ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਵੱਲੋਂ ਤੋਂ ਕਵਰ ਕਰਾਂਗੇ ਜੀ। ਬਾਈ ਸੁਖੇ ਕੋਲੇ ਪਹੁੰਚੇ ਆ, ਤਿੰਨ ਜਾਨਵਰ ਤੁਹਾਨੂੰ ਦਿਖਾ ਰਹੇ ਹਾਂ, ਦੋ ਗੱਭਣ ਤੇ ਇੱਕ ਸੂਈ ਸਵਾਈ। ਇੱਕ ਤੁਹਾਨੂੰ ਹੋਰ ਬੇਨਤੀ ਕਰ ਦਈਏ ਵੀ ਟਾਈਮ ਹੈਗਾ ਦਸ ਗਿਆਰਾਂ ਕੁ ਵਜੇ ਦਾ ਹੀ ਹਨਾ, ਤੇ ਪਸ਼ੂ ਸਵੇਰ ਦੇ ਚੋਏ ਵੇ ਆ, ਉਹ ਗਾਰੰਟੀ ਆ ਬਾਈ ਦੀ, ਜਿੰਨਾ ਕੁ ਦੁੱਧ ਦੱਸਿਆ ਉਹ ਵੀ ਗਾਰੰਟੀ ਹੋ।
ਹਾਂਜੀ,
ਸਤਿ ਸ਼੍ਰੀ ਅਕਾਲ ਬਾਈ ਸੁਖੇ, ਹੋ ਠੀਕ ਹੋ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਚੜ੍ਹਦੀ ਕਲਾ।
ਪਹਿਲਾਂ ਤਾਂ ਨੰਬਰ ਬੋਲੋ ਜੀ,
ਨੰਬਰ ਨਾ ਇੱਕ ਤੇ ਆਪਣੇ ਪ੍ਰੋਬਲਮ ਪੈਂਦੀ, ਦੋ ਨੰਬਰ ਲਿਖਾਵਾਂਗੇ।
ਦੱਸੋ ਜੀ, ਦੋਨੇ ਦੱਸ ਦਿਓ,
ਇੱਕ ਤਾਂ ਹੈਗਾ ਨੜਿਨਵੇਂ ਇੱਕ ਸੌ ਪੰਜਾਹ ਬਾਨਵੇਂ ਚਾਰ ਸੌ ਨੱਬੇ, ਇੱਕ ਹੈਗਾ ਬਾਹਠ ਅੱਠ ਸੌ ਅੜਤਾਲੀ ਇਕਹੱਤਰ ਚਾਰ ਸੌ ਛੱਬੀ।
ਦੂਜਾ ਵੀ ਬੋਲੋ, ਇਹ ਨੰਬਰ ਵੀ ਲਾ ਸਕਦੇ ਹੋ।
ਦੋਨਾਂ ਨੰਬਰਾਂ 'ਤੇ ਕੋਈ ਮਰਜ਼ੀ ਲਾ ਲਓ।
ਪਿੰਡ ਬੋਲੋ ਜੀ।
ਹਾਂ, ਇੱਕ ਦਿਨ ਬਾਪਾ ਵੀਡੀਓ ਪਾਤੇ, ਉਹ ਨੰਬਰ 'ਤੇ ਪ੍ਰੋਬਲਮ ਆਈ ਜੀ, ਮੈਨੂੰ ਬੰਦੇ ਕਹਿੰਦੇ ਤੇਰਾ ਨੰਬਰ ਹੀ ਨਹੀਂ ਲੱਗਦਾ।
ਓਕੇ, ਹੁਣ ਦੋਨੇ ਚੋਂ ਜਿਹੜਾ ਮਰਜ਼ੀ ਦੱਸ ਦਿਓ,
ਅੱਜ ਦੋਨਾਂ 'ਚ ਜਿਹੜਾ ਮਰਜ਼ੀ ਲਾ ਲਓ। ਇੱਕ ਹੈਗਾ ਨੜਿਨਵੇਂ ਇੱਕ ਪੰਜਾਹ ਬਾਨਵੇਂ ਚਾਰ ਸੌ ਨੱਬੇ, ਬਾਹਠ ਅੱਠ ਸੌ ਅੜਤਾਲੀ ਇਕਹੱਤਰ ਚਾਰ ਸੌ ਛੱਬੀ,
ਦੂਜਾ ਫਿਰ ਬੋਲਦੇ। ਪਿੰਡ ਆਪਣਾ ਆ ਗਿਆ ਬੱਲੋ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ, ਨੇੜੇ ਆਪਾਂ ਨੂੰ ਤਪਾ ਮੰਡੀ ਤੇ ਰਾਮਪੁਰਾ ਮੰਡੀ, ਜਿਹੜੀ ਪਸ਼ੂ ਮੰਡੀ ਲੱਗਦੀ ਆ।
ਪਿੰਡ ਵੱਲੋਂ ਜੀ। ਹਾਂਜੀ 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 ਹਾਂਜੀ
ਤੇ ਪਹਿਲਾਂ ਤਾਂ ਵੀਰੇ ਸੁਖੇ ਐਂ ਦੱਸ ਦਿਓ ਵੀ ਆਪਣੀ ਵੀਡੀਓ ਦਾ ਕਿਵੇਂ ਰਹਿੰਦਾ,
ਬਾਈ, ਬਾਹਲੀ ਵਧੀਆ ਵੀਡੀਓ ਰਹਿੰਦੀ ਹੈ। ਕਿਉਂ ਐਵੇਂ ਗੱਪ ਮਾਰ ਕੇ ਹੁਣ ਵੀ ਬਾਬੇ ਇੱਕ ਮਿਲਣ ਨੂੰ ਮਾਰ ਕੇ ਜੀ ਕਰਿਆ, ਇੱਕ ਮਾਂ ਬਾਈ ਨੂੰ ਸੱਦ ਜੇ ਯਾਰ।
ਵੈਸੇ ਵੀ ਕੀ ਜਾਂਦੇ ਵੀਡੀਓ ਬਿਨਾਂ?
ਬਾਹਲੀ ਵਿਕੀ ਜਾਂਦੇ, ਤੇਰੀ ਵੀਡੀਓ ਦੀ ਵਿਕੀ ਜਾਂਦੇ ਪਸ਼ੂ ਯਾਰ। ਇਹ ਤੋਂ ਬਾਅਦ ਫੋਨ ਫਾਨ ਲਾ ਲੈਂਦੇ ਬੰਦੇ, ਕਹਿੰਦੇ ਨੇ ਵੀ ਆ ਜਾਓ, ਹੈਗੀਆਂ ਬਸ ਲੈ ਜਾਂਦੇ ਆ।
ਓਕੇ ਜੀ, ਜਾਣੀ ਇੱਕ ਦਾ ਇੱਕ ਪਵਾ ਕੇ ਤੇ ਪੰਜ ਛੇ ਵੀਡੀਓ ਦਾ ਕੰਮ ਕਰ ਜਾਂਦੀ ਆ।
ਹੋ ਜਾਂਦਾ ਹੈ।
ਓਕੇ ਜੀ, ਨਹੀਂ ਆਪਣਾ ਵੀ ਮਨ ਖੁਸ਼ ਹੈਗਾ ਤੇ
ਆਪਾਂ ਸੱਚ ਹੀ ਦੱਸਦੇ ਨੇ, ਗੱਪ ਨਹੀਂ ਮਾਰਦੇ। ਹਾਂ, ਨੰਬਰ ਨੰਬਰ ਲਾ ਲੈਂਦੇ, ਕਹਿੰਦੇ ਬਾਈ ਮੈਂ ਮੈਂ ਕਹਿੰਦਾ ਬਾਈ ਉਹ ਮੈਂ ਤਾਂ ਬੇਗੀ ਇੱਕ ਹੋਰ ਲਿਆਂਦੀ ਹੈ, ਕਹਿੰਦੇ ਬਸ ਆਉਣੇ ਆ।
ਓਕੇ, ਤੇ ਫਿਰ ਦੱਬੀ ਆਉਣਾ ਹੈ ਗੱਲ।
ਹਾਂ, ਦੱਬੀ ਆਉਣੇ ਆ ਜੀ। ਇੱਕ ਹੁਣ ਛੱਡ ਕੇ ਆਇਆ ਮੈਂ, ਬੇਇੱਜ਼ਤੀ ਬਹੁਤ ਚੰਗੀ ਸੀ ਸੂਈ ਸਵਾਈ ਤੇ ਆ।
ਓਕੇ ਚਲੋ ਚਲੋ ਚੰਗੀ ਗੱਲ ਆ।
ਮੈਂ ਵੀ ਬਾਰਾਂ ਤੇਰਾਂ ਕਿਲੋ ਦੁੱਧ ਦੇ ਤੂੰ ਗੱਭਣ ਹੈ, ਬਸ ਇਹਦੇ ਦਿਨ ਪੂਰੀ ਹੈ ਜੀ।
ਇੱਧਰੋਂ ਕਰ ਲਈਏ ਸਟਾਰਟਿੰਗ।
ਹਾਂਜੀ
ਨਗ ਦਿਖਾਉਣੇ ਆਪਾਂ ਅੱਜ ਤਿੰਨ, ਤੇ ਇਹਦੀ ਪਹਿਲੇ ਨੰਬਰ ਤੇ ਆਪਾਂ ਥੋੜੀ ਕੱਚੀ ਝੋਟੀ ਦੇਖੇ ਨੇ, ਟੌਪ ਕਲਾਸ ਪਿਓਰ ਮੋਹਰਾ ਦੇ ਵਿੱਚ ਆ ਜੀ।
ਹਾਂਜੀ ਹਾਂਜੀ, ਪਿਓਰ ਮੋਹਰਾ ਜੀ।
ਤੇ ਇੱਕ ਸੁਖੇ ਵੀਰੇ ਹੋਰ ਗੱਲ ਦੱਸਦੀ, ਵਿੱਚ ਭੈਣ ਭਰਾ ਨਾ ਅੰਦਾਜ਼ਾ ਜਿਹਾ ਲਾ ਲੈਂਦੇ ਆ ਵੀ ਖਾਣੀ ਇਹ ਕੱਚੀ ਵੇਚਦੇ ਆ, ਖਾਣੀ ਇਹਦੇ ਭਾਰ ਪਿੱਛਾ ਜਾਂ ਕੋਈ ਇਹੋ ਜਿਹੀ।
ਹਾਂਜੀ ਹਾਂ, ਨਾ ਨਾ ਬਾਈ, ਚਾਹੇ ਬੰਦਾ ਸੌਦਾ ਕਰਕੇ ਪੰਜ ਹਜ਼ਾਰ ਆਪਣਾ ਵਿੱਚ ਰੱਖ ਲੈ, ਜਦੋਂ ਪੰਜ ਛੇ ਦਿਨ ਉਹਦੇ ਮਨ ਨੂੰ ਸ਼ਾਂਤੀ ਆ ਗਈ ਉਦੋਂ ਪੈਸੇ ਦੇ ਦੇ।
ਓਕੇ, ਤੇ ਦਿਨ ਕਿੰਨੇ ਬਾਕੀ ਆ?
ਦੇਣੇ ਦੇ ਬਾਈ ਮਾਲਕ ਨੇ ਤਾਂ ਬਾਈ ਤੇ ਹੀ ਕਿਹਾ, ਆਪਾਂ ਬੰਦੇ ਨੂੰ ਮਹੀਨੇ ਹੀ ਕਹਾਂਗੇ।
ਹੂੰ, ਤੇ ਬਾਈ ਸੁਖੇ ਅੱਜ ਫਿਰ ਅੱਜ ਮਹੀਨੇ
ਜਮਾ ਮੂੰਹੋਂ ਦੋ ਦੰਦ ਆ ਬਾਈ, ਸਿੰਗੀ ਦੇਖੋ ਕੱਟੀ ਦੀ, ਜਿੱਦੇ ਮਾੜੀ ਜੀ ਤਿਆਰ ਹੋਊਗੀ ਕੱਟੀ ਦਾ ਇੱਕ ਦਸ ਪੰਦਰਾਂ ਨੂੰ ਵਿਕਣਾ।
ਹੂੰ ਅੱਜ ਕਿੰਨੇ ਪੈਸੇ ਜਾਇਜ਼ ਦਾ?
ਬਸ ਇਹਦੋਂ ਆਪਾਂ ਜਾਇਜ਼ ਹੀ ਲੈਣੇ ਜੀ ਅੱਜ।
ਕਿੰਨੇ?
ਹਾਂ ਨਾ ਪਚਾਸੀ ਹਜ਼ਾਰ ਲੈ ਲਾਂਗੇ।
ਬਹੁਤ ਜਾਇਜ਼ ਰੇਟ। ਖੋਲੋ ਜੀ, ਤੋਰਾ ਕਰਾ ਦਈਏ ਚੈੱਕ।
ਹਾਂਜੀ
ਚੰਗੀ ਹੈ ਜੀ ਕੱਟੀ, ਬਹੁਤ ਚੰਗੀ ਹੈ। ਜੇ ਤੁਸੀਂ ਚਾਰ ਦਿਨ ਸਾਂਭ ਲਓਗੇ, ਜਿਹੜੀ ਗੱਲ ਦਾ ਤੁਹਾਨੂੰ ਧੋਲੇ ਐਂ ਲੈ ਚਲੋ।
ਹਾਂ, ਜਮਾ ਹੀ ਬਾਈ ਤੋਕੜਾਂ ਦਾ ਭਾਅ, ਇੱਕ ਮਹੀਨਾ ਰਹਿ ਗਿਆ ਸੂਣ ਦਾ ਕੱਟੀ ਦਾ, ਸਿੰਗੀ ਸੁੰਗੀ ਬਾਹਲੀ ਨਜਾਇਜ਼ ਚੰਗੀ ਹੈ।
ਹਾਂ ਸਹੀ। ਤੇ ਪਚਾਸੀ ਹਜ਼ਾਰ ਅੱਜ ਤਾਂ ਆਗਾ ਕਿਉਂਕਿ ਕੱਚੀ ਆ, ਤੇ ਪਿੱਠ ਪੁੜੇ ਦੀ ਥਣ ਹੱਥੀ ਚਵਾਈ ਵਾਲਾ ਹਨਾ।
ਹਾਂਜੀ, ਮੈਂ ਕਿਹਾ ਕੂਨੀ ਕਾਨੀ ਵੀ ਬਾਹਲੀ ਆ ਬਾਈ, ਥਣ ਥੁਣ ਵੀ ਕੱਟੀ ਬਾਹਲਾ ਨਜਾਇਜ਼ ਕੱਢੂ, ਬਾਹਲਾ ਚੰਗਾ ਥਣ ਕੱਢੂ ਕੱਟੀ।
ਹੂੰ, ਆ ਦੇ ਆ ਬਾਈ ਦੀ ਸਿਫਤ ਆ, ਗਾਈਆਂ ਵਾਂਗੂ ਪੂਛ ਚੱਕਦੀ ਹਨਾ।
ਹਾਂ, ਆਏ ਨਹੀਂ ਜਮਾ ਹੀ ਨਹੀਂ, ਪੂਰਾ ਪੂਰਾ ਥਣ ਰੁਕ ਰੁਕ ਦਾ ਮਾਰੂ ਬਾਈ ਕੱਟੀ।
ਲੈ ਚਲੋ ਵੀਰੇ, ਸਾਫ ਸੁਥਰੀ ਹੈ ਜੀ, ਤੇ ਬਾਕੀ ਸਟਾਰ ਕੱਟੀ ਆ ਗਈ, ਕੋਈ ਉਵੇਂ ਨਹੀਂ ਹਨਾ।
ਹਾਂਜੀ, ਬਾਕੀ ਜਿਹੜੇ ਸਿੰਗੀ ਸੁੰਗੀ ਬਾਹਲੀ ਸਟਾਰ ਹੈ ਕੱਟੀ ਦੀ। ਹਾਂਜੀ ਹਾਂਜੀ ਪੂਰੀ ਜੀ।
ਤੇ ਮੁੱਲ ਇਹਦਾ ਹੈਗਾ ਪਚਾਸੀ ਹਜ਼ਾਰ ਸਿਰਫ।
ਹਾਂਜੀ
ਤੇ ਕਰ ਲਿਓ ਬਾਈ ਨਾਲ ਸੰਪਰਕ, ਕਿਉਂਕਿ ਸੱਠ ਸੱਠ ਹਜ਼ਾਰ ਦੀਆਂ ਕੱਟੀਆਂ ਇਹੋ ਜਿਹੀਆਂ ਫੰਡਰਾਂ ਵਿਕ ਜਾਂਦੀਆਂ।
ਵਿਕ ਜਾਂਦੀਆਂ ਜੀ, ਵਿਕ। ਸਿੰਗੀ ਦੇਖੋ ਜੀ ਕੱਟੀ ਦੀ, ਬਾਹਲੀ ਚੰਗੀ ਆ।
ਤੇ ਹੁਣ ਮੈਂ ਕਹਿੰਦਾ ਇੱਕ ਨੰਬਰ ਆ ਯਾਰ, ਮਨ ਖੁਸ਼ ਹੁੰਦਾ।
ਹਾਂ, ਮੂੰਹ ਮਾਂ ਬਥੇਰਾ ਸੋਹਣਾ
ਤੇ ਕਰ ਲਿਓ ਬਾਈ ਨਾਲ ਸੰਪਰਕ। ਤੇ ਦੋ
ਇਹਦਾ। ਬਸ ਬਾਈ ਉਹਨਾਂ ਕੋਲ ਮੈਂ ਤਾਂ ਇੱਕ ਹੋਰ ਸੀ ਨਾਲ, ਮੈਨੂੰ ਉਹ ਕਹਿੰਦੇ ਯਾਰ ਅਸੀਂ ਆਹ ਝੋਟੀ ਵੇਚਦੇ ਆ।
ਹੂੰ
ਮੈਂ ਕਿਹਾ ਦੱਸੋ ਯਾਰ, ਮੈਂ ਕਿਹਾ ਚਾਰ ਚੂਰ ਬਥੇਰਾ ਖੜੀ ਰਹੂ।
ਹੂੰ
ਕਹਿੰਦੇ ਇਸ ਤਾਂ ਇੰਨੇ ਲੈਣਾ, ਮੈਂ ਕਿਹਾ ਚੱਕੋ ਯਾਰ, ਬਸ ਐਂ ਲੈ ਲਈ।
ਤੇ ਆ ਜਾਓ ਫਿਰ ਦੋ ਨੰਬਰ ਤੇ ਹੁਣ ਇਹਨੂੰ ਵੀ ਖੋਲ।
ਚੱਲ ਹੁਣ ਆਪਾਂ ਨੂੰ ਐ ਵੀ ਕਾਹਨੂੰ ਕਿੱਲਾ ਰੋਕਣਾ, ਵੇਚ ਦਿੰਦੇ ਹਾਂ। ਹਾਂ ਉਧਰ
ਹੂੰ ਤੇ ਦੋ ਨੰਬਰ ਬਾਈ ਇਹ ਵੀ ਗੱਭਣ ਬੜੀ ਸਾਫ ਸੁਥਰੀ ਹੈ ਹਨਾ ਲੇਵੇ ਦੀ।
ਇਹ ਵੀ ਗੱਭਣਾ ਬਾਈ। ਹਾਂ, ਇਹ ਵੀ ਬਹੁਤ ਸਾਫ ਸੁਥਰੀ ਹੈ ਜੀ, ਨਜਾਇਜ਼।
ਕਿੰਨੇ ਕੁ ਦਿਨ ਬਾਕੀ ਆ ਬਾਈ ਸੁਖੇ ਦੇ?
ਇਹਦੇ ਦਿਨ ਅੱਠ ਕਿਹਾ ਮਾਲਕਾਂ ਨੇ ਜੀ, ਤੇ ਉਹ ਪੁੜਾ ਭੰਨੀ ਜਾਂਦੇ, ਅੱਠ ਤਾਂ ਖਰਦਣ ਲੈਂਦੀ ਨਹੀਂ।
ਅੱਠ ਦਿਨ ਬਾਕੀ। ਕਿਹੜਾ ਸੂਆ ਇਹ?
ਇਹ ਸੂਆ ਰੀਜਨਲ ਤੀਜਾ ਸੂ ਬਾਈ, ਦੁੱਧ ਦਿੱਤਾ ਤੇਰਾਂ ਕਿਲੋ ਮੈਂ ਨੇ, ਐਤਕੀ ਤਾਂ ਵੱਧ ਦੇਣਾ ਚਾਹੀਦਾ।
ਤੀਜਾ। ਕਿੰਨਾ ਕੁ ਦੁੱਧ ਦਿੱਤਾ ਉਹ ਦੂਜੇ ਐਤਕੀ ਵੀ ਤੇਰੇ ਦੇ ਦੂ ਫਿਰ? ਠੀਕ ਹੈ ਜੀ, ਖੋਲੋ ਜੀ ਤੋਰਾ ਕਰਾ ਕੇ ਚੈੱਕ। ਬਾਕੀ ਵੇਖਣ ਵਾਲੇ ਭੈਣ ਭਰਾ ਆਪੇ ਹਿਸਾਬ ਲਾ ਲੈਣਗੇ ਵੀ ਕਿੰਨਾ ਕੁ ਦੁੱਧ ਤੋਂ ਕਿੰਨੀ ਕੁ ਖੁਰਾਕ ਪਾ ਗਈ।
ਹਾਂਜੀ, ਥਣ ਥਣ ਬਹੁਤ ਚੰਗਾ ਲੱਗਾ ਮੁੱਠੀ ਵਾਲਾ।
ਤੇ ਮੁੱਲ ਬਾਈ ਇਹਦਾ ਕੀ ਆ ਗਿਆ ਕੋਈ ਕੀ ਰੇਟ?
ਮੁੱਲ ਵੀ ਇਹਦਾ ਜਾਇਜ਼ ਹੀ ਹੈ ਜੀ ਬਸ। ਜਿੱਦੇ ਸੂਪੀ ਉਹਦੇ ਵੀ ਕੋਈ ਇੱਕ ਪੱਚੀ ਦੀ, ਤੇ ਨਾ ਹੀ ਇਹ ਪੰਜ ਸੱਤ ਸੂਏ ਬੁੜੀ ਹੋਵੇ, ਛੋਟੇ ਜਿਹੇ ਅੰਗ ਚ ਮੈਂ, ਤੇ ਅੱਜ ਬਸ ਇਹਦਾ ਇੱਕ ਪੰਦਰਾਂ ਹੀ ਲੈ ਲਾਂ।
ਹੂੰ ਤੇ ਅੱਜ ਕਿੰਨੇ ਦੇ ਦੇਣੇ? ਉਹੀ ਗੱਲ ਆ ਗਈ ਵੀ ਪੰਜਾਬੀ ਦੀ ਕਹਾਵਤ ਚਾਪੜ ਵਰਗੀ ਪਈ ਆ।
ਹਾਂ, ਮੈਂ ਕਿਹਾ ਕੀ ਪੁੱਛਦਾ ਬਾਈ, ਬਾਹਲੀ ਦਰਸ਼ਨੀ ਮੈਂ ਆ ਯਾਰ, ਨਾ ਕੋਈ ਰਿੰਗਣਾ ਨਾ ਭਿੜਨਾ, ਬਹੁਤ ਵਧੀਆ ਮੈਂ ਆ ਜੀ।
ਹੂੰ ਆਹ ਦੇਖੋ ਜੀ। ਹੂੰ ਇੱਕ ਲੱਖ ਤੇ ਪੰਦਰਾਂ ਹਜ਼ਾਰ ਤੇ ਤੁਹਾਡਾ ਮਾਨ ਸਨਮਾਨ ਥੋੜਾ ਬਹੁਤਾ ਜ਼ਰੂਰ ਹੋ ਜਾਣਾ। ਅੱਗੇ ਬਾਈ ਸੁਖੇ ਆ ਗਈ, ਪੋਪਲਾ ਲਿਆ ਥੋੜਾ ਜਿਹਾ ਹਨਾ, ਤੇ ਚਵਾਈ ਇਹਦੀ ਹੋਈ ਵੀ ਆ ਗਿਆਰਾਂ ਕੁ ਵਜੇ ਆਪਾਂ ਵੀਡੀਓ ਬਣਾ ਰਹੇ।
ਹਾਂਜੀ, ਇਹਦੀ ਹੋ ਗਈ ਜੀ ਸਾਢੇ ਸੱਤ ਮਈਆਂ ਚੋਈਆਂ ਜੀ ਉੱਠ ਕੇ, ਸਿਆਲਾ ਲੇਟ ਹੀ ਉੱਠਦੇ ਆ।
ਓਕੇ, ਕਿਹੜਾ ਸੂਆ ਸੂਈ ਵੀ ਆ ਬਾਈ ਇਹ?
ਇਹ ਰੀਜਨਲ ਬਾਈ ਦੂਜਾ ਸੂਈ ਹੋਈ ਆ,
ਮਗਰ ਕੀ ਆ?
ਤੇ ਉਹ ਜਾਣ ਜਾਣੇ ਕੱਦ ਕੁੱਦ ਮਗਰੇ ਦੇ ਕੱਟੀ ਹੈ ਜੀ, ਬਹੁਤ ਚੰਗੀ।
ਕਿੱਦਾਂ ਸੂਈ ਆ ਬਾਈ ਇਹ?
ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਹੈ ਜੀ, ਜਮਾ ਰੀਜਨਲ ਤੀਜਾ ਦਿਨ ਦੇਖੋ ਜੀ।
ਕੱਟੀ ਮਗਰ ਆ ਗਈ ਜਮਾ ਜਮਾ।
ਹਾਂਜੀ,
ਤੇ ਬਾਈ ਸੁਖੇ ਤੀਜਾ ਦਿਨ ਆ ਤੇ ਅੱਜ ਬੋਲਾ ਬੋਲਾ ਫਿਰ।
ਹੁਣ ਬਾਈ ਇਹਦੇ ਥੱਲੇ ਸੱਤ ਕਿਲੋ ਵਾਲਾ ਹੈਗਾ। ਹਾਂ, ਦੁੱਧ ਦੇ ਦੂ ਕੱਟੀ ਬਾਰਾਂ ਤੇਰਾਂ ਕਿਲੋ ਇਹ ਵੀ।
ਓਕੇ, ਤੇ ਰੇਟ ਕੀ ਆ ਗਿਆ ਇਹਦਾ? ਰੇਟ ਕੀ ਆ ਗਿਆ ਇਹਦਾ?
ਬਸ ਰੇਟ ਇਹਦਾ ਵੀ ਜਾਇਜ਼ ਇੱਕ ਪੰਦਰਾਂ ਹੀ ਲੈ ਲਾਂਗੇ।
ਖੋਲੋ ਇਹਨੂੰ ਵੀ ਤੋਰਾ ਕਰਾ ਕੇ ਚੈੱਕ।
ਹਾਂ, ਮੈਂ ਤਾਂ ਜਿੱਦੇ ਦੁੱਧ ਤੇ ਆ ਗਈ ਪੱਚੀ ਤੀਹ ਨੂੰ ਵੀ ਹੋ ਜੂ ਵੀ, ਚੱਲ ਯਾਰ ਕੋਈ ਗੱਲ ਨਹੀਂ।
ਚੰਗੀ ਹੈ ਜੀ, ਥਣ ਭਾਂਡੇ ਦੀ ਪੂਰੇ। ਹੂੰ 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 ਮਗਰ ਕੱਟੀ ਹੈ ਨਾ।
ਹਾਂਜੀ, ਮਗਰ ਵੀ ਕੱਟੀ ਹੈ।
ਤੇ ਨਹੀਂ ਨਾਗ ਬਾਈ ਦੇ ਚੰਗੇ ਕੱਦ ਕਾਠ ਹੈ ਤੇ ਫੁੱਲ ਬਰੀਡ ਚ ਆ ਜੀ।
ਕੱਦ ਕੁੱਦ ਬਹੁਤ ਹੈ ਝੋਟੀ ਦਾ,
ਇਹ ਪੁੱਲ ਰਾਜਾ ਪੁਰਾਣਾ ਹੀ ਲਿਆ ਵਾ ਹਨਾ।
ਪਰ ਪੁਰਾਣਾ ਰਿਹਾ ਜੀ, ਪੁੱਲਰਾ ਉਹਨਾਂ ਦੇ ਮਾਲਕਾਂ ਦੀ ਰਿਹਾ।
ਓਕੇ ਜੀ, ਤੇ ਸ਼ਾਮ ਨੂੰ ਭਰ ਜੂ ਬਾਈ ਸੁਖੇ?
ਕੱਦ ਕੁੱਦ ਬਹੁਤ ਹੈ ਜੀ, ਪੂਰਾ ਜੀ ਪੂਰਾ।
ਓਕੇ ਜੀ,
ਭਾਵੇਂ ਦੀ ਅਗਲਾ ਦੋ ਡੰਗ ਚਬਾਈ ਕਰ ਲੇ, ਆਪਾਂ ਨੂੰ ਕੋਈ ਚੱਕਰ ਨਹੀਂ।
ਓਕੇ ਜੀ। ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ। ਤੇ ਸੂਆ ਤੀਜਾ ਹਨਾ।
ਹਾਂਜੀ, ਬਾਕੀ ਫਿਰ ਐਂ ਜੀ ਪਸ਼ੂ ਸੂਖੇ ਤੇ ਆਪਾਂ ਜਾਂ ਪਾਵਾਂ ਦਾ ਨੀਰਾ ਨੂਰਾ ਘੱਟ ਖਾਂਦਾ।
ਹੂੰ ਤੇਰਾਂ ਇੱਕ ਲੱਖ ਪੰਦਰਾਂ ਦੀ ਤੁਹਾਨੂੰ ਇਹ ਮਿਲ ਜਾਣੀ ਆ। ਧਾਰਾਂ ਧੁਰਾਂ ਦੀ ਓਕੇ ਆ। ਨਾਗਸੀ ਭਰਾ ਕੋਲੇ ਤਿੰਨ ਤਿੰਨ ਹੀ ਤੁਹਾਨੂੰ ਚੈੱਕ ਕਰਾ ਦਿਆ। ਕਰ ਲਿਓ ਬਾਈ ਨਾਲ ਸੰਪਰਕ। ਨਾਮ ਬਾਈ ਦਾ ਸੁਖਾ, ਪਿੰਡ ਵੱਲੋਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ ਜੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।